ਸਤਿ ਸ੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਤਾਂ ਜਿੰਨੇ ਤੁਸੀਂ ਆਪਣੀ ਇਹ ਵੀਡੀਓ ਦੇਖ ਰਹੇ ਹੋ ਜੀ, ਤੁਹਾਡਾ ਸਾਰਿਆਂ ਦਾ ਆਪਾਂ ਸਵਾਗਤ ਕਰਦੇ ਹਾਂ ਇੱਕ ਵਾਰ ਫਿਰ ਤੋਂ ਤੁਹਾਡੇ ਆਪਦੇ ਆਪਣੇ ਚੈਨਲ ਦੇ ਵਿੱਚ। ਤੁਹਾਡੇ ਖਾਤਰ ਬਹੁਤ ਸਾਰੀਆਂ ਗੱਡੀਆਂ ਲੈ ਕੇ ਪਹੁੰਚੇ ਹਾਂ, ਜਮਾ ਸਸਤੇ ਰੇਟ ਤੁਹਾਨੂੰ ਦੇਖਣ ਨੂੰ ਮਿਲਣਗੇ। 48,000 ਦੀ ਆਪਾਂ ਗੱਡੀ ਲੈ ਕੇ ਪਹੁੰਚੇ ਹਾਂ। ਕੁੱਲ ਰੇਟ ਮਾਲਕ ਨੇ 48,000 ਮੰਗਿਆ, ਮਾਲਕ ਨੇ ਕਿਹਾ ਮੌਕੇ ਤੇ ਹੋਰ ਵੀ ਕਰ ਦਾਂਗੇ। ਪੂਰੀ ਆਪਾਂ ਗੱਲ ਕਰਦੇ ਹਾਂ ਜੀ। ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number note ਕਰ ਲਓ, 9465929488। ਤੁਹਾਡੇ ਕੋਲੇ ਕਿਸੇ ਵੀ ਏਰੀਆ 'ਚ ਕੋਠੀ, ਘਰ, ਮਕਾਨ, ਗੱਡੀ, ਮੋਟਰਸਾਈਕਲ ਵੇਚਣਾ ਤੁਸੀਂ ਚਾਹੁੰਦੇ ਹੋ, ਭੇਜ ਕੇ ਆਪਣੇ ਕੋਲੇ ਬਿਲਕੁਲ ਫ੍ਰੀ ਦੇ ਵਿੱਚ ਐਡ ਲਗਵਾ ਸਕਦੇ ਹੋ ਜੀ। ਆਲਟੋ LX ਗੱਡੀ ਤੁਸੀਂ ਪਹਿਲੀ ਦੇਖ ਰਹੇ ਹੋ, 2012 ਮਾਡਲ ਗੱਡੀ ਆਪਾਂ ਲੈ ਕੇ ਪਹੁੰਚੇ ਹਾਂ। ਫਸਟ ਓਨਰ ਹੈ ਜੀ, ਕੰਡੀਸ਼ਨ ਦੀ ਪੂਰੀ ਸਾਫ਼ ਤੇ ਵਧੀਆ ਗੱਡੀ ਆਪਾਂ ਲੈ ਕੇ ਪਹੁੰਚੇ ਹਾਂ। ਰੇਟ 1,60,000 ਰੁਪਇਆ ਮਾਲਕ ਨੇ ਡਿਮਾਂਡ ਕੀਤੀ ਹੈ ਤੇ ਮਾਲਕ ਨੇ ਕਿਹਾ ਰੇਟ ਮੌਕੇ ਤੇ ਬਹਿ ਕੇ ਕਰ ਲਾਂਗੇ। ਗੁਰਦਾਸਪੁਰ ਮਾਲਕ ਦਾ ਏਰੀਆ, ਜਾ ਕੇ ਕਿਸੇ ਨੇ ਦੇਖਣੀ ਹੈ, ਮਾਲਕ ਦੇ ਘਰੇ ਖੜੀ ਹੈ, ਜਾ ਕੇ ਦੇਖ ਸਕਦੇ ਹੋ। ਨਵੇਂ ਟਾਇਰਾਂ 'ਚ ਹੈ, ਕੰਡੀਸ਼ਨ ਆਲ ਓਕੇ ਜੀ। ਅੰਦਰੋਂ ਜੇ ਗੱਲ ਕਰੀਏ ਤਾਂ ਮੈਟ ਰੱਖੇ ਹੋਏ ਨੇ, ਬਾਕੀ ਤੁਸੀਂ ਅੰਦਰੋਂ ਆਪ ਹੀ ਚੈੱਕ ਕਰ ਲਓ। ਪੂਰੀ ਵਧੀਆ ਕੰਡੀਸ਼ਨ ਦੀ ਗੱਡੀ ਆਪਾਂ ਨੂੰ ਮਿਲੂਗੀ। ਗੁਰਦਾਸਪੁਰ ਜਾ ਕੇ ਦੇਖੋਗੇ, ਤੁਹਾਨੂੰ ਪਸੰਦ ਆਊਗੀ ਗੱਡੀ। ਬਾਕੀ ਮਾਲਕ ਨੇ ਰੇਟ ਕਿਹਾ ਮੌਕੇ ਤੇ ਹੋ ਜਾਊਗਾ, ਘੱਟ ਵੱਧ ਕੀਤਾ ਜਾਊਗਾ। ਮਾਲਕ ਦਾ ਮੋਬਾਈਲ ਨੰਬਰ ਸਕਰੀਨ ਤੇ ਆਪਾਂ ਸ਼ੋਅ ਕਰ ਰੱਖਿਆ, 7974944450। ਸੈਕਿੰਡ ਗੱਡੀ ਆਪਾਂ ਬਰੇਜ਼ਾ ਲੈ ਕੇ ਪਹੁੰਚੇ ਹਾਂ ਜੀ। ZDI top model ਗੱਡੀ ਹੈ, 2017 ਮਾਡਲ ਹੈ, ਸੈਕਿੰਡ ਓਨਰ ਗੱਡੀ ਹੈ, ਹਰਿਆਣਾ ਨੰਬਰ ਹੈ, ਨੰਬਰ ਪਲੇਟਾਂ ਸਰਕਾਰੀ ਨੇ, ਪੰਜਾਬ ਨੰਬਰ ਹੈ ਜੀ। ਗੱਡੀ ਆਪਾਂ ਨੂੰ ਮਿਲ ਜੂਗੀ ਖਨੌਰੀ ਏਰੀਆ 'ਚ। 5,50,000 ਮਾਲਕ ਨੇ ਰੇਟ ਮੰਗਿਆਗਾ। 94,000 ਕਿਲੋਮੀਟਰ ਗੱਡੀ ਚੱਲੀ ਹੋਈ ਹੈ ਤੇ 85-90 ਪੈਸੇ ਆਪਾਂ ਨੂੰ ਟਾਇਰਾਂ ਦੀ ਕੰਡੀਸ਼ਨ ਪੂਰੀ ਵਧੀਆ ਮਿਲ ਜੂਗੀ। ਜਾ ਕੇ ਕਿਸੇ ਨੇ ਦੇਖਣੀ ਹੈ, ਖਨੌਰੀ ਖੜੀ ਹੈ, ਜਾ ਕੇ ਦੇਖ ਸਕਦੇ ਹੋ। ਕਿਸੇ ਨੇ ਚਲਾ ਕੇ ਦੇਖਣੀ, ਚਲਾ ਕੇ ਦੇਖ ਸਕਦੇ ਹੋ। ਸਟਾਰਟਿੰਗ ਕਰਕੇ ਦੇਖਣੀ, ਸਟਾਰਟ ਕਰਕੇ ਦੇਖ ਲਿਓ ਜੀ। ਜੇ ਕਿਸੇ ਨੂੰ ਪਸੰਦ ਆਉਂਦੀ ਹੈ ਇਹ ਗੱਡੀ ਤਾਂ ਮਾਲਕ ਦੇ ਘਰੇ ਜਾ ਕੇ ਦੇਖ ਲਿਓ ਜੀ। ਤੇ ਗੱਡੀ ਸੋਹਣੀ ਆ, ਵਧੀਆ, ਅੰਦਰੋਂ ਪੂਰੀ ਵਧੀਆ ਜੀ, ਬਾਹਰੋਂ ਪੂਰੀ ਵਧੀਆ। ਬਾਕੀ ਤੁਹਾਡੇ ਸਾਹਮਣੇ ਗੱਡੀ ਹੈ, ਫੋਟੋਆਂ 'ਚ ਤੁਸੀਂ ਦੇਖ ਰਹੇ ਹੋ। ਜੇ ਕਿਸੇ ਨੂੰ ਗੱਡੀ ਪਸੰਦ ਆਉਂਦੀ ਹੈ ਤਾਂ ਮਾਲਕ ਦੇ ਘਰੇ ਜਾ ਕੇ ਦੇਖ ਸਕਦੇ ਹੋ। ਜਾਣ ਤੋਂ ਪਹਿਲਾਂ ਮਾਲਕ ਨਾਲ ਇੱਕ ਵਾਰੀ ਗੱਲ ਜ਼ਰੂਰ ਕਰ ਲਿਓ। ਜਿਹੜਾ ਕੁਝ ਵੀ ਤੁਸੀਂ ਪੁੱਛਣਾ ਹੋਵੇ, ਕੋਈ ਜਾਣਕਾਰੀ ਲੈਣੀ ਹੋਵੇ, ਮਾਲਕ ਨਾਲ ਗੱਲ ਕਰ ਲਿਓ। ਨੰਬਰ ਸਕਰੀਨ ਤੇ ਹੈ ਜੀ, 99155 10855। ਤੇ ਨਾਲ ਦੀ ਨਾਲ ਆਪਣੇ ਚੈਨਲ ਦਾ WhatsApp number ਵੀ ਨੋਟ ਕਰ ਲਓ, 94659 29488। ਆਪਣੇ ਕੋਲੇ ਭੇਜ ਦਿਓ ਵੀਡੀਓ, ਜਾਣਕਾਰੀ, ਫੋਟੋਆਂ, ਜੇ ਤੁਹਾਡੇ ਕੋਲੇ ਵੀ ਘਰ, ਕੋਠੀ, ਮਕਾਨ, ਗੱਡੀ, ਮੋਟਰਸਾਈਕਲ ਹੈ ਵੇਚਣ ਵਾਸਤੇ। ਉੱਤੇ ਆਪਣਾ ਨੰਬਰ ਪੂਰੀ ਵੀਡੀਓ 'ਚ ਲਿਖਿਆ ਰਹਿੰਦਾ ਜੀ। ਥਾਰ ਦੀ ਆਪਾਂ ਗੱਲ ਕਰਾਂਗੇ। ਥਾਰ 2015 ਮਾਡਲ, ਕਾਲੇ ਰੰਗ ਦੀ ਮਾਲਕ ਨੇ ਵੇਚਣ ਵਾਸਤੇ ਆਪਣੇ ਕੋਲੇ ਭੇਜੀ ਹੋਈ ਹੈ ਜੀ। ਥਾਰ ਦੇਖੋ ਜੀ, ਟਾਇਰਾਂ ਦੀ ਗੱਲ ਕਰੀਏ ਤਾਂ ਬਿਲਕੁਲ ਨਵੇਂ ਫਰੈਸ਼ ਚਾਰੋਂ ਟਾਇਰ ਆਪਾਂ ਨੂੰ ਮਿਲ ਜਾਣਗੇ। 3,90,000 ਰੁਪਇਆ ਓਨਰ ਵੱਲੋਂ ਡਿਮਾਂਡ ਆਪਣੇ ਕੋਲੇ ਪਹੁੰਚੀ ਹੈ ਜੀ। ਕਰਨਾਲ ਮਾਲਕ ਦਾ ਏਰੀਆ, ਹਰਿਆਣੇ 'ਚ ਪੈਂਦਾ ਜੀ ਕਰਨਾਲ। ਤੇ ਗੱਡੀ ਸੋਹਣੀ ਹੈ। ਕਰਨਾਲ ਏਰੀਆ 'ਚ ਕਾਫੀ ਕਮੈਂਟਸ ਪਹੁੰਚੇ ਸੀਗੇ, ਥਾਰ ਵਾਸਤੇ ਲੈ ਕੇ ਪਹੁੰਚੀ ਆ। ਨਵੇਂ ਟਾਇਰਾਂ 'ਚ, ਕੰਡੀਸ਼ਨ ਆਲ ਓਕੇ ਹੈ ਜੀ, ਕਮੀ ਪੇਸ਼ੀ ਕੋਈ ਨਹੀਂ। ਜਾ ਕੇ ਕੋਈ ਦੇਖਣਾ ਚਾਹੁੰਦਾ ਤਾਂ ਮਾਲਕ ਦੇ ਘਰੇ ਜਾ ਕੇ ਦੇਖ ਵੀ ਸਕਦੇ ਹੋ ਗੱਡੀ ਨੂੰ। ਬਾਕੀ 390 ਇੱਕ ਵਾਰੀ ਡਿਮਾਂਡ ਆ, ਕੋਈ ਫਿਕਸ ਰੇਟ ਨਹੀਂ ਹੈਗਾ ਜੀ। ਮਾਲਕ ਨੇ ਕਿਹਾ ਮੌਕੇ ਤੇ ਬਹਿ ਕੇ ਰੇਟ ਮੁਕਾ ਲਾਂਗੇ। ਜੇ ਕਿਸੇ ਨੂੰ ਗੱਡੀ ਪਸੰਦ ਆਉਂਦੀ ਹੈ, ਕੋਈ ਜਾ ਕੇ ਦੇਖਣਾ ਚਾਹੁੰਦਾ ਗੱਡੀ ਨੂੰ, ਤਾਂ ਮਾਲਕ ਦੇ ਘਰੇ ਜਾ ਕੇ ਗੱਡੀ ਨੂੰ ਦੇਖ ਸਕਦੇ ਹੋ, ਚਲਾ ਕੇ ਦੇਖ ਸਕਦੇ ਹੋ, ਤੋਰ ਕੇ ਦੇਖ ਸਕਦੇ ਹੋ, ਪੂਰੀ ਆਪਦੀ ਤਸੱਲੀ ਤੁਸੀਂ ਜਾ ਕੇ ਕਰ ਸਕਦੇ ਹੋ। ਤਸੱਲੀ ਕਰਕੇ ਤੇ ਕਾਗਜ਼ ਪੱਤਰ ਚੈੱਕ ਕਰਕੇ ਤੇ ਉਹ ਤੋਂ ਬਾਅਦ ਮਾਲਕ ਨਾਲ ਬਹਿ ਕੇ ਰੇਟ ਮੁਕਾ ਲਿਓ। ਰੇਟ ਮੁਕਾ ਕੇ ਗੱਡੀ ਨੂੰ ਖਰੀਦ ਸਕਦੇ ਹੋ ਜੀ। ਚਲਦੀ ਚਲਦੀ ਵੀਡੀਓ 'ਚ ਕਮੈਂਟ ਕਰਕੇ ਦੱਸਦੇ ਰਿਹਾ ਕਰੋ ਗੱਡੀਆਂ ਤੁਹਾਨੂੰ ਕਿਵੇਂ ਦੀਆਂ ਲੱਗ ਰਹੀਆਂ ਸੀ, ਤੇ ਜਿਹੜੀ ਜਿਹੜੀ ਗੱਡੀ ਚੱਲਦੀ ਰਹਿੰਦੀ ਹੈ ਉਹਦਾ ਕਮੈਂਟ ਵੀ ਨਾਲ ਦੀ ਨਾਲ ਜ਼ਰੂਰ ਕਰਦੇ ਰਿਹਾ ਕਰੋ। ਰੇਟ ਕਿਵੇਂ ਦਾ ਲੱਗਦਾ, ਕੰਡੀਸ਼ਨ, ਸਾਰਾ ਕੁਝ ਆਪਦੀ ਰਾਏ ਦਿੰਦੇ ਰਿਹਾ ਕਰੋ ਜੀ। ਆਲਟੋ 800 ਆਪਾਂ ਲੈ ਕੇ ਪਹੁੰਚੇ ਹਾਂ ਜੀ, ਪੰਜਾਬ ਨੰਬਰ ਹੈ, ਚਿੱਟੇ ਰੰਗ ਦੀ ਹੈ, ਕੰਡੀਸ਼ਨ ਤੁਸੀਂ ਚੈੱਕ ਕਰ ਰਹੇ ਹੋ। ਮਾਡਲ ਦੀ ਗੱਲ ਕਰੀਏ 2016 ਮਾਡਲ ਗੱਡੀ ਆਪਾਂ ਨੂੰ ਮਿਲੂਗੀ, ਫਾਸਟ ਓਨਰ ਹੈ ਜੀ। ਤੇ ਡਿਮਾਂਡ ਦੀ ਆਪਾਂ ਗੱਲ ਕਰੀਏ ਤਾਂ 2.5 ਲੱਖ ਰੁਪਈਆ ਮਾਲਕ ਨੇ ਡਿਮਾਂਡ ਮੰਗੀ ਹੈ। ਮਾਲਕ ਨੇ ਕਿਹਾ ਰੇਟ ਹੋ ਜਾਊਗਾ। ਫਿਰੋਜ਼ਪੁਰ ਮਾਲਕ ਦੇ ਘਰੇ ਗੱਡੀ ਮਿਲੂਗੀ। ਸੋਹਣੀ ਗੱਡੀ ਹੈ, ਨਾ ਤਾਂ ਕੋਈ ਐਕਸੀਡੈਂਟਡ ਹੈ, ਨਾ ਕੋਈ ਸਕ੍ਰੈਚ ਹੈ, ਨਾ ਕੋਈ ਲੱਗੀ ਹੋਈ ਹੈ, ਨਾ ਕੋਈ ਵੱਜੀ ਹੋਈ ਹੈ। ਬੰਪਰ ਟੂ ਬੰਪਰ ਪੂਰੀ ਸੋਹਣੀ ਗੱਡੀ ਹੈ, ਨਾ ਕੋਈ ਬੰਪਰ ਟੁੱਟਿਆ ਭੱਜਾ, ਕਮੀ ਪੇਸ਼ੀ ਕੋਈ ਨਹੀਂ ਜੀ। ਫਿਰੋਜ਼ਪੁਰ ਜਾ ਕੇ ਦੇਖੋਗੇ ਤੁਹਾਨੂੰ ਗੱਡੀ ਪਸੰਦ ਆਊਗੀ ਤੇ ਰੇਟ ਬਹਿ ਕੇ ਕਰ ਲਿਓ। ਤੁਸੀਂ ਮਾਲਕ ਦੇ ਘਰੇ ਜਾ ਕੇ ਪਹਿਲਾਂ ਇੱਕ ਵਾਰੀ ਗੱਡੀ ਨੂੰ ਚੈੱਕ ਕਰ ਲਿਓ, ਚਲਾ ਕੇ ਦੇਖ ਲਿਓ, ਪੂਰੀ ਤਸੱਲੀ ਪਹਿਲਾਂ ਕਰ ਲਿਓ ਜੀ। ਜਦੋਂ ਪੂਰੀ ਤਸੱਲੀ ਹੋ ਗਈ ਉਹ ਤੋਂ ਬਾਅਦ ਹੀ ਮਾਲਕ ਨਾਲ ਰੇਟ ਦੀ ਗੱਲ ਕਰਿਓ ਜੀ। ਬਾਕੀ ਤੁਹਾਨੂੰ ਸਾਰਾ ਕੁਝ ਮੈਂ ਦੱਸ ਹੀ ਦਿੱਤਾ ਜੀ। ਮਾਲਕ ਦਾ ਮੋਬਾਈਲ ਨੰਬਰ 9417376283, ਗੱਲ ਆਪ ਕਰ ਲਿਓ। ਹੋਂਡਾ ਐਕੋਰਡ ਗੱਡੀ ਆਪਾਂ ਲੈ ਕੇ ਪਹੁੰਚੇ ਹਾਂ, ਜਿਵੇਂ ਕਿ ਤੁਸੀਂ ਦੇਖ ਰਹੇ ਹੋ ਸੀ 2006 ਮਾਡਲ ਗੱਡੀ ਹੈ ਇਹ। ਕੰਡੀਸ਼ਨ ਦੀ ਗੱਡੀ ਆ ਚੁੱਕੀ ਹੈ ਜੀ। ਮਾਡਲ 6 ਜ਼ਰੂਰ ਹੈ, ਪਰ ਗੱਡੀ ਦੀ ਪਾਸਿੰਗ ਆਪਾਂ ਨੂੰ 2029 ਤੱਕ ਮਿਲ ਚੁੱਕੀ। ਕੰਡੀਸ਼ਨ ਵਧੀਆ ਗੱਡੀ ਦੀ, ਸੋਹਣੀ ਗੱਡੀ ਹੈ, ਮਾਲਕ ਨੇ ਵਧੀਆ ਰੱਖੀ ਹੋਈ ਹੈ, ਵਧੀਆ ਮਾਲਕ ਨੇ ਚਲਾਈ ਹੋਈ ਹੈ। 1.5 ਲੱਖ ਰੁਪਈਆ ਡਿਮਾਂਡ ਇਹਨਾਂ ਨੇ ਕਹੀ ਹੈ। ਬਾਕੀ 29 ਤੱਕ ਪਾਸਿੰਗ ਹੈ ਜੀ, ਰੀਨਿਊ ਹੋਈ ਹੈ, ਗੱਡੀ ਸੋਹਣੀ ਹੈ, ਅੰਦਰੋਂ ਸੋਹਣੀ ਹੈ ਜੀ, ਬਾਹਰੋਂ ਵਧੀਆ ਪਈ ਹੈ। ਤੇ ਅੰਦਰੋਂ ਜੇ ਗੱਲ ਕਰੀਏ ਤਾਂ ਸੀਟ ਕਵਰ ਵਧੀਆ ਚੜੇ ਚੜਾਈ ਮਿਲ ਜਾਣਗੇ, ਮੈਟਿੰਗ ਹੋਈ ਹੈ, ਮੈਟ ਵਧੀਆ ਨੇ। ਬਾਕੀ ਤੁਸੀਂ ਜਾ ਕੇ ਦੇਖਣਾ ਚਾਹੁੰਦੇ ਹੋ ਗੱਡੀ ਨੂੰ ਤਾਂ ਮਾਲਕ ਦੇ ਘਰੇ ਗੱਡੀ ਖੜੀ ਹੈ, ਤਰਨ ਤਾਰਨ ਜਾ ਕੇ ਦੇਖ ਸਕਦੇ ਹੋ। 1.5 ਲੱਖ ਦੇ ਵਿੱਚੋਂ ਘਾਟਾ ਵਾਧਾ ਕੀਤਾ ਜਾਊਗਾ। 85-90 ਪੈਸੇ ਟਾਇਰਾਂ ਦੀ ਕੰਡੀਸ਼ਨ ਆਪਾਂ ਨੂੰ ਮਿਲ ਜੂਗੀ। ਬਾਕੀ ਤੁਸੀਂ ਜਾਓਗੇ, ਗੱਡੀ ਤੁਹਾਨੂੰ ਪਸੰਦ ਆਊਗੀ, ਰੇਟ ਵੀ ਤੁਹਾਨੂੰ ਪਸੰਦ ਆਊਗਾ। ਮਾਲਕ ਨੇ ਕਿਹਾ ਰੇਟ ਬਹਿ ਕੇ ਕਰ ਲਾਂਗੇ, ਕੋਈ ਦਿੱਕਤ ਵਾਲੀ ਗੱਲ ਹੈ ਨਹੀਂ। ਬਾਕੀ ਤੁਸੀਂ ਪਹਿਲਾਂ ਜਾ ਕੇ ਚੈੱਕ ਕਰੋ ਗੱਡੀ ਨੂੰ, ਤਸੱਲੀ ਕਰੋ ਤੇ ਪਹਿਲਾਂ ਪਸੰਦ ਕਰੋ ਜੀ। ਤੇ ਮਾਲਕ ਨੇ ਕਿਹਾ ਮੌਕੇ ਦਾ ਟੋਟਲ ਕੰਮ ਗੱਡੀ ਦਾ ਕਰਵਾ ਰੱਖਿਆ, 1 ਰੁਪਿਆ ਗੱਡੀ ਭਾਲਦੇ ਨਹੀਂ। ਤੇ ਮਾਲਕ ਨੇ ਕਿਹਾ ਜਿਹੜਾ ਬੰਦਾ ਗੱਡੀ ਨੂੰ ਖਰੀਦੂਗਾ ਉਹਨੂੰ ਖਰੀਦਣ ਤੋਂ ਬਾਅਦ ਇੱਕ ਪੈਸਾ ਲਾਉਣ ਦੀ ਲੋੜ ਹੈ ਨਹੀਂ। ਮੌਕੇ ਦਾ ਟੋਟਲ ਕੰਮ ਸਰਵਿਸ ਤੋਂ ਲੈ ਕੇ ਹਰ ਕੰਮ ਮਾਲਕ ਨੇ ਕਰਵਾ ਰੱਖਿਆ ਗਾ। ਤੇ ਓਨਰ ਨਾਲ ਤੁਸੀਂ ਗੱਲ ਕਰਨਾ ਚਾਹੁੰਦੇ ਹੋ ਜੀ ਤਾਂ 87280 12305 ਮਾਲਕ ਦਾ ਨੰਬਰ ਹੈ, ਗੱਲਬਾਤ ਕਰ ਲਿਓ ਤੁਸੀਂ ਆਪ ਹੀ ਜੀ।
ਤੇ ਨਾਲ ਦੀ ਨਾਲ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸੀ ਜਾਇਓ ਜੀ। ਤੇ ਨਾਲ ਦੀ ਨਾਲ ਆਪਣੇ ਚੈਨਲ ਦਾ WhatsApp number ਵੀ ਨੋਟ ਕਰ ਲਓ, ਜੇ ਕਿਸੇ ਨੇ ਐਡ ਕਰਵਾਉਣੀ ਹੈ ਕੋਠੀ, ਘਰ, ਮਕਾਨ, ਗੱਡੀ, ਮੋਟਰਸਾਈਕਲ ਦੀ ਤੁਹਾਡੇ ਕੋਲੇ ਕਿਸੇ ਵੀ ਏਰੀਆ 'ਚ, ਉੱਤੇ ਆਪਣਾ ਪੂਰਾ WhatsApp number ਪੂਰੀ ਵੀਡੀਓ 'ਚ ਲਿਖਿਆ ਰਹਿੰਦਾ ਜੀ। ਚੈੱਕ ਕਰੋ ਜੀ, ਆਪਣਾ WhatsApp number 94659 29488। ਭੇਜ ਦਿਓ ਆਪਣੇ ਕੋਲੇ ਵੀਡੀਓ, ਜਾਣਕਾਰੀ, ਫੋਟੋਆਂ ਜੇ ਤੁਹਾਡੇ ਕੋਲੇ ਕੋਈ ਵੀ ਮਸ਼ੀਨਰੀ ਹੈ। ਤੇ ਨਾਲ ਦੀ ਨਾਲ ਮੈਨੂੰ ਕਮੈਂਟ ਕਰਕੇ ਦੱਸਦੇ ਜਾਇਓ ਵੀਡੀਓ ਕਿਵੇਂ ਦੀ ਲੱਗ ਰਹੀ ਹੈ। ਜੇ ਤੁਹਾਨੂੰ ਵੀਡੀਓ ਪਸੰਦ ਆ ਰਹੀ ਹੈ ਜੀ, ਵਧੀਆ ਲੱਗ ਰਹੀ ਹੈ, ਤਾਂ ਥੱਲੇ ਤੁਹਾਨੂੰ ਇੱਕ ਵੀਡੀਓ ਦੇ ਥੱਲੇ ਇੱਕ ਲਾਈਕ ਦਾ ਬਟਨ ਦਿੱਤਾ ਹੋਇਆ, ਆਪਣੀ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ। ਤੇ ਜਿੰਨੇ ਤੁਸੀਂ ਪਹਿਲੀ ਵਾਰ ਪਹੁੰਚੇ ਹੋ ਸੀ, ਇਸੇ ਤਰ੍ਹਾਂ ਦੀ ਵੀਡੀਓ ਡੇਲੀ ਤੁਸੀਂ ਆਪਣੇ ਚੈਨਲ ਤੇ ਦੇਖਣਾ ਚਾਹੁੰਦੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਥੱਲੇ ਇੱਕ ਚਿੱਟੇ ਜਿਹੇ ਰੰਗ ਦਾ ਸਬਸਕ੍ਰਾਈਬ ਦਾ ਬਟਨ ਦਿੱਤਾ ਹੋਇਆ, ਉਹਨੂੰ ਜ਼ਰੂਰ ਦੱਬ ਦਿਓ ਜੀ। ਤੇ ਹੁਣ ਆਪਾਂ ਮਾਰੂਤੀ 800 ਗੱਡੀ ਦੀ ਗੱਲ ਕਰਾਂਗੇ, 2002 ਮਾਡਲ। ਮਾਲਕ ਨੇ ਗੱਡੀ ਆਪਣੇ ਕੋਲੇ ਭੇਜੀ ਹੈ ਸੇਲ ਵਾਸਤੇ ਜੀਰੇ ਏਰੀਏ ਚੋਂ। 80-85 ਪੈਸੇ ਆਪਾਂ ਨੂੰ ਟਾਇਰਾਂ ਦੀ ਕੰਡੀਸ਼ਨ ਮਿਲ ਜੂਗੀ। 48,500 ਰੁਪਇਆ ਮਾਲਕ ਨੇ ਡਿਮਾਂਡ ਕੀਤੀ ਹੈ। ਰੇਟ ਮਾਲਕ ਨੇ ਕਿਹਾ ਮੌਕੇ ਤੇ ਕਰ ਲਾਂਗੇ। ਜੇ ਕਿਸੇ ਨੂੰ ਗੱਡੀ ਪਸੰਦ ਆਉਂਦੀ ਹੈ, ਕੋਈ ਜਾ ਕੇ ਦੇਖਣਾ ਚਾਹੁੰਦਾ ਗੱਡੀ ਨੂੰ, ਤਾਂ ਮਾਲਕ ਦੇ ਘਰੇ ਜਾ ਕੇ ਦੇਖ ਸਕਦੇ ਹੋ। ਬਾਕੀ ਰੇਟ ਹੋ ਜਾਊਗਾ ਮੌਕੇ ਤੇ ਬਹਿ ਕੇ। ਤੇ ਮਾਲਕ ਨੇ ਪੂਰੀ ਦੀ ਪੂਰੀ ਗੱਡੀ ਮੋਡੀਫਾਈ ਕਰਵਾਈ ਹੋਈ ਹੈ, ਅੰਦਰੋਂ ਬਹੁਤ ਸੋਹਣੀ ਮਾਲਕ ਨੇ ਗੱਡੀ ਤਿਆਰ ਕਰਵਾਈ ਹੋਈ ਹੈ। ਚਾਰੇ ਪਾਸੋਂ ਤੁਸੀਂ ਦੇਖ ਰਹੇ ਹੋ। ਬਾਕੀ ਤੁਸੀਂ ਮਾਲਕ ਦੇ ਘਰੇ ਜਾ ਕੇ ਵੀ ਦੇਖ ਸਕਦੇ ਹੋ ਜੇ ਕਿਸੇ ਨੇ ਜਾ ਕੇ ਦੇਖਣੀ ਹੈ ਜੀਰੇ। ਮਾਲਕ ਦਾ ਨੰਬਰ ਸਕਰੀਨ ਤੇ 62398 91514, ਗੱਲ ਕਰ ਲਿਓ ਜੀ। ਤੇ ਵੀਡੀਓ ਵਧੀਆ ਲੱਗੀ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਸਪੋਰਟ ਕਰਿਓ ਜੀ, ਸਬਸਕ੍ਰਾਈਬ ਕਰ ਦਿਓ। ਤੇ ਅਗਲੀ ਵੀਡੀਓ 'ਚ ਕਿਹੜੇ ਏਰੀਆ 'ਚ ਕਿਹੜੀ ਮਸ਼ੀਨਰੀ ਚਾਹੀਦੀ ਹੈ ਕਰੋ ਕਮੈਂਟ। ਤੇ ਕਿਸੇ ਨੇ ਐਡ ਕਰਵਾਉਣੀ ਹੈ, ਉੱਤੇ ਆਪਣਾ WhatsApp number ਲਿਖਿਆ ਰਹਿੰਦਾ, ਭੇਜ ਦਿਓ। ਤੇ ਅਗਲੀ ਵੀਡੀਓ ਵਾਸਤੇ ਕਮੈਂਟ ਕਰਨਾ ਨਾ ਭੁੱਲਿਓ ਜੀ।